ਹੈਲੋ ਜੀ, welcome to back Ghar di canteen. ਤੇ ਅੱਜ ਘਰ ਦੀ ਕੰਟੀਨ ਵਿੱਚ ਬਣਨ ਜਾ ਰਿਹਾ ਜੀ ਇਨਸਟੈਂਟ ਅੰਬ ਤੇ ਹਰੀ ਮਿਰਚ ਦਾ ਅਚਾਰ, ਕਿਉਂਕਿ ਇਸ ਟਾਈਮ ਤੇ ਇਹ ਵਾਲੇ ਕੱਚੇ ਅੰਬ ਬਹੁਤ ਮਿਲ ਰਹੇ ਨੇ ਤੇ ਆਪਾਂ ਇਹਦਾ ਅਚਾਰ ਬਣਾ ਕੇ ਤਿਆਰ ਕਰਾਂਗੇ, ਜਿਹੜਾ ਕਿ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਤੇ ਮਜ਼ੇਦਾਰ ਹੈ। ਚਲੋ ਜੀ, ਫਿਰ ਆਪਣੀ ਬਹੁਤ ਹੀ ਚਟਪਟੀ ਅਚਾਰ ਦੀ ਰੈਸਪੀ ਨੂੰ ਸ਼ੁਰੂ ਕਰਦੇ ਹਾਂ। ਅਚਾਰ ਬਣਾਉਣ ਵਾਸਤੇ ਮੈਂ ਤਿੰਨ ਸੌ ਗ੍ਰਾਮ ਇਹ ਕੱਚੀਆਂ ਅੰਬੀਆਂ ਲਈਆਂ ਨੇ ਤੇ ਨਾਲ ਆਪਾਂ ਵੀਹ ਹਰੀਆਂ ਮਿਰਚਾਂ ਲਈਆਂ ਨੇ। ਇਹ ਮਿਰਚਾਂ ਘੱਟ ਹੀ ਕੌੜੀਆਂ ਨੇ ਤੇ ਇਹ ਮਿਰਚਾਂ ਤੇ ਅੰਬੀਆਂ ਦਾ ਅਚਾਰ ਬਹੁਤ ਹੀ ਜ਼ਿਆਦਾ ਵਧੀਆ ਬਣਦਾ। ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਕੱਟ ਕੇ ਤਿਆਰ ਕਰਾਂਗੇ। ਤੁਸੀਂ ਚਾਹੋ ਤੇ ਇਹਨੂੰ ਚੋਪਰ ਦੇ ਵਿੱਚ ਤੁਸੀਂ ਚੋਪ ਵੀ ਕਰ ਸਕਦੇ ਹੋ, ਪਰ ਆਪਾਂ ਇਹਨੂੰ ਕਰਦ ਦੇ ਨਾਲ ਹੀ ਬਰੀਕ ਬਰੀਕ ਕੱਟ ਕੇ ਤਿਆਰ ਕਰਾਂਗੇ ਜੀ। ਇਸ ਤਰ੍ਹਾਂ ਪਹਿਲਾਂ ਇਹ ਵਾਲਾ ਹਿੱਸਾ ਆਪਾਂ ਇਹਦਾ ਉਤਾਰ ਦਾਂਗੇ। ਅੰਬੀਆਂ ਦਾ ਆਪਾਂ ਛਿਲਕਾ ਨਹੀਂ ਉਤਾਰਨਾ, ਇਹਨੂੰ ਇਸ ਤਰ੍ਹਾਂ ਹੀ ਅਸੀਂ ਕੱਟ ਕੇ ਤਿਆਰ ਕਰਾਂਗੇ, ਕਿਉਂਕਿ ਇਹ ਬਹੁਤ ਹੀ ਕੱਚੇ ਅੰਬ ਨੇ, ਇਹਦੇ ਵਿੱਚ ਅਜੇ ਪੂਰੀ ਵੀ ਤਰ੍ਹਾਂ ਗਿਟਕ ਵੀ ਨਹੀਂ ਬਣੀ ਹੋਈ। ਇਹਨੂੰ ਇਸ ਤਰ੍ਹਾਂ ਅਸੀਂ ਬਾਹਰ ਕੱਢ ਲਾਂਗੇ। ਅੰਬੀਆਂ ਨੂੰ ਅਸੀਂ ਇਸ ਤਰ੍ਹਾਂ ਛੋਟੇ ਪੀਸਾਂ 'ਚ ਕੱਟ ਲਿਆ ਤੇ ਹੁਣ ਅਸੀਂ ਇਹਦੇ ਛੋਟੇ ਛੋਟੇ ਪੀਸ ਕੱਟ ਕੇ ਤਿਆਰ ਕਰਾਂਗੇ। ਅੰਬੀਆਂ ਨੂੰ ਕੱਟ ਕੇ ਅਸੀਂ ਇਸ ਤਰ੍ਹਾਂ ਤਿਆਰ ਕਰ ਲਿਆ ਤੇ ਹੁਣ ਅਸੀਂ ਮਿਰਚਾਂ ਨੂੰ ਵੀ ਅਸੀਂ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਲਾਂਗੇ। ਇੰਨੇ ਕੁ ਪੀਸ ਆਪਾਂ ਇੱਕ ਮਿਰਚ ਦੇ ਕਰਾਂਗੇ। ਮਿਰਚਾਂ ਤੇ ਅੰਬੀਆਂ ਨੂੰ ਅਸੀਂ ਕੱਟ ਕੇ ਤਿਆਰ ਕਰ ਲਿਆ ਤੇ ਹੁਣ ਅਸੀਂ ਅਚਾਰ ਵਾਸਤੇ ਵਧੀਆ ਜਿਹਾ ਮਸਾਲਾ ਭੁੰਨ ਕੇ ਤਿਆਰ ਕਰਦੇ ਹਾਂ। ਤਿੰਨ ਚਮਚੇ ਆਪਾਂ ਸੌਂਫ ਦੇ ਪਾਵਾਂਗੇ, ਇੱਕ ਚਮਚਾ ਜੀਰਾ, ਅੱਧਾ ਚਮਚਾ ਮੇਥੀ, ਇੱਕ ਚਮਚਾ ਕਾਲੇ ਵਾਲੀ ਸਰੋਂ, ਦਸ ਪੰਦਰਾਂ ਕਾਲੀਆਂ ਮਿਰਚਾਂ। ਹੁਣ ਅਸੀਂ ਗੈਸ ਦੀ ਫਲੇਮ ਔਨ ਕਰਕੇ ਲੋ ਟੂ ਮੀਡੀਅਮ ਫਲੇਮ ਤੇ ਇਸ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰਾਂਗੇ। ਮਸਾਲਾ ਆਪਣਾ ਭੁੱਜ ਕੇ ਤਿਆਰ ਹੈ ਜੀ। ਹੁਣ ਅਸੀਂ ਮਸਾਲੇ ਨੂੰ ਠੰਡਾ ਕਰਕੇ ਦਰਦਰਾ ਜਿਹਾ ਦਾ ਪਾਊਡਰ ਬਣਾ ਕੇ ਤਿਆਰ ਕਰਾਂਗੇ। ਇਸੇ ਪੈਨ ਵਿੱਚ ਅਸੀਂ ਅੱਧਾ ਕੱਪ ਦੇ ਕਰੀਬ ਸਰੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਜੀ। ਹੁਣ ਅਸੀਂ ਗੈਸ ਬੰਦ ਕਰਕੇ ਤੇਲ ਨੂੰ ਠੰਡਾ ਕਰਾਂਗੇ। ਤੇਲ ਠੰਡਾ ਹੋ ਗਿਆ ਜੀ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਇੱਕ ਚੁਟਕੀ ਹਿੰਗ ਪਾ ਦਾਂਗੇ, ਅੱਧਾ ਚਮਚਾ ਸਾਬਤ ਮੇਥੀ ਦਾਣਾ, ਅੱਧਾ ਚਮਚਾ ਕੁੱਟੀ ਹੋਈ ਲਾਲ ਮਿਰਚ ਤੇ ਅਚਾਰ ਦਾ ਰੰਗ ਬਹੁਤ ਹੀ ਵਧੀਆ ਆਵੇ, ਇੱਕ ਚਮਚਾ ਭਰ ਕੇ ਅਸੀਂ ਦੇਗੀ ਲਾਲ ਮਿਰਚ ਪਾ ਦਾਂਗੇ ਜੀ। ਅੱਧਾ ਚਮਚਾ ਸਾਬਤ ਸੌਂਫ, ਚਮਚੇ ਦਾ ਚੌਥਾ ਹਿੱਸਾ ਕਲੌਂਜੀ, ਤਿੰਨ ਚਮਚੇ ਅਸੀਂ ਇਹਦੇ ਵਿੱਚ ਨਮਕ ਪਾ ਦਾਂਗੇ, ਕਿਉਂਕਿ ਅਚਾਰ 'ਚ ਹਮੇਸ਼ਾ ਹੀ ਨਮਕ ਜ਼ਿਆਦਾ ਵਧੀਆ ਲੱਗਦਾ ਹੈ। ਅੱਧਾ ਚਮਚ ਅਸੀਂ ਪਾਵਾਂਗੇ ਜੀ ਕਾਲਾ ਨਮਕ। ਇਹਨਾਂ ਸਾਰਿਆਂ ਮਸਾਲਿਆਂ ਨੂੰ ਅਸੀਂ ਤੇਲ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਚਾਹੋ ਤੇ ਜੇ ਇਹਦੇ ਵਿੱਚ ਸਾਬਤ ਮਸਾਲੇ ਨਹੀਂ ਪਾਉਣੇ ਤੇ ਇਸ ਤੋਂ ਬਿਨਾਂ ਵੀ ਜਿਹੜਾ ਆਪਾਂ ਅਚਾਰ ਦਾ ਮਸਾਲਾ ਬਣਾ ਕੇ ਤਿਆਰ ਕੀਤਾ ਹੈ ਉਹ ਪਾ ਦਾਂਗੇ। ਇਹਦੇ ਵਿੱਚ ਹਲਦੀ ਮੈਨੂੰ ਪਾਉਣੀ ਭੁੱਲ ਗਈ ਹੈ ਤੇ ਇਹਦੇ ਵਿੱਚ ਹੁਣ ਮੈਂ ਅੱਧਾ ਚਮਚਾ ਹਲਦੀ ਪਾਵਾਂਗੀ।
ਅੱਧਾ ਚਮਚਾ ਹਲਦੀ। ਇਸ ਦੇ ਨਾਲ ਹੀ ਇਹ ਵਾਲਾ ਸਾਰਾ ਮਸਾਲਾ ਜਿਹੜਾ ਆਪਾਂ ਤਿਆਰ ਕੀਤਾ ਜੀ, ਉਹ ਪਾ ਦਾਂਗੇ। ਇਹ ਅਚਾਰ ਬਹੁਤ ਹੀ ਜਲਦੀ ਬਣ ਜਾਂਦਾ ਹੈ ਤੇ ਇਹਨੂੰ ਧੁੱਪ ਦਿਖਾਉਣ ਦੀ ਵੀ ਜ਼ਰੂਰਤ ਨਹੀਂ ਪੈਂਦੀ। ਤੁਸੀਂ ਇਹਨੂੰ ਜਿਸੇ ਟਾਈਮ ਤੇ ਬਣਾਉਣਾ ਹੈ ਤੇ ਉਸੇ ਟਾਈਮ ਤੇ ਇਹਨੂੰ ਬਣਾ ਕੇ ਨਾਲ ਹੀ ਇਹਨੂੰ ਖਾ ਸਕਦੇ ਹੋ। ਹੁਣ ਇਹ ਵਾਲੀ ਅਸੀਂ ਅੰਬੀਆਂ ਤੇ ਹਰੀਆਂ ਮਿਰਚਾਂ ਇਹਦੇ ਵਿੱਚ ਮਿਕਸ ਕਰਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ। ਤੇ ਤੁਸੀਂ ਇਹਦੇ ਵਿੱਚ ਨਮਕ ਮਿਰਚ ਚੈੱਕ ਕਰ ਸਕਦੇ ਹੋ, ਤੁਹਾਨੂੰ ਘੱਟ ਲੱਗੇ ਤੇ ਤੁਸੀਂ ਇਹਦੇ ਵਿੱਚ ਹੋਰ ਪਾ ਸਕਦੇ ਹੋ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਦਬਾਇਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ ਜੀ, ਕਿੰਨੀ ਜਲਦੀ ਆਪਣਾ ਬਹੁਤ ਹੀ ਚਟਪਟਾ ਟੇਸਟੀ ਕੱਚੀਆਂ ਅੰਬੀਆਂ ਦਾ ਅਚਾਰ ਬਣ ਕੇ ਤਿਆਰ ਹੋਇਆ ਹੈ। ਕਲਰ ਦੇਖੋ ਤੁਸੀਂ ਇਹਦਾ ਕਿੰਨਾ ਵਧੀਆ ਆਇਆ ਜੀ ਤੇ ਅਚਾਰ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੈ। ਗਰਮੀਆਂ ਦੇ ਮੌਸਮ ਵਿੱਚ ਸਾਨੂੰ ਜਦੋਂ ਵੀ ਅਸੀਂ ਰੋਟੀ ਖਾਂਦੇ ਹਾਂ, ਰੋਟੀ ਦੇ ਨਾਲ ਕੁਝ ਚਟਪਟਾ ਤੇ ਖੱਟਾ ਮਿੱਠਾ ਅਚਾਰ ਖਾਣ ਨੂੰ ਮਨ ਕਰਦਾ ਹੈ ਤੇ ਤੁਸੀਂ ਇਹਨੂੰ ਸੀਜ਼ਨ ਚੱਲਦਿਆਂ ਬਣਾ ਸਕਦੇ ਹੋ ਤੇ ਇਹਦਾ ਇੰਜੋਏ ਕਰ ਸਕਦੇ ਹੋ। ਤੇ ਹੁਣ ਆਪਾਂ ਇਸ ਅਚਾਰ ਨੂੰ ਇੱਕ ਕੱਚ ਦੇ ਮਰਤਬਾਨ ਵਿੱਚ ਕੱਢਦੇ ਹਾਂ ਜੀ। ਅਚਾਰ ਨੂੰ ਅਸੀਂ ਇਸ ਤਰ੍ਹਾਂ ਇੱਕ ਕੱਚ ਦੇ ਕੰਟੇਨਰ ਵਿੱਚ ਕੱਢਾਂਗੇ। ਤੁਸੀਂ ਇਹਨੂੰ ਚੀਨੀ ਮਿੱਟੀ ਦਾ ਤੁਹਾਡੇ ਕੋਲ ਕੋਈ ਖਾਲੀ ਕੰਟੇਨਰ ਹੋਵੇ, ਉਹਦੇ ਵਿੱਚ ਵੀ ਰੱਖ ਸਕਦੇ ਹੋ। ਅਚਾਰ ਬਣ ਕੇ ਤਿਆਰ ਹੈ ਜੀ। ਦੇਖੋ ਕਿੰਨਾ ਸੋਹਣਾ ਬਣਿਆ ਜੀ ਅਚਾਰ, ਬਹੁਤ ਹੀ ਟੇਸਟੀ ਬਣਿਆ ਹੈ ਤੇ ਇਹਨੂੰ ਅਸੀਂ ਇਸੇ ਟਾਈਮ ਤੇ ਖਾ ਸਕਦੇ ਹਾਂ। ਬਹੁਤ ਹੀ ਚਟਪਟਾ ਅਚਾਰ ਹੈ ਤੇ ਜਿਹਦੇ ਨਾਲ ਕਿ ਰੋਟੀ ਖਾਣ ਦਾ ਸਵਾਦ ਆ ਜਾਂਦਾ ਹੈ। ਤੇ ਤੁਸੀਂ ਵੀ ਇਸ ਗਰਮੀਆਂ ਇਹਨੂੰ ਜ਼ਰੂਰ ਬਣਾਇਓ ਤੇ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗਾ ਜੀ। ਇਹ ਸੀ ਮੇਰਾ ਤਰੀਕਾ ਕੱਚੀ ਅੰਬੀ ਤੇ ਹਰੀ ਮਿਰਚ ਦਾ ਅਚਾਰ ਬਣਾਉਣ ਦਾ ਤੇ ਤੁਸੀਂ ਵੀ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਇਹ ਸੀ ਸਾਡੀ ਇਨਸਟੈਂਟ ਅੰਬ ਤੇ ਹਰੀ ਮਿਰਚ ਦੇ ਅਚਾਰ ਦੀ ਰੈਸਪੀ ਤੇ ਤੁਸੀਂ ਵੀ ਇਸ ਰੈਸਪੀ ਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ, ਬਹੁਤ ਹੀ ਟੇਸਟੀ ਅਚਾਰ ਬਣਦਾ ਹੈ ਜੀ। ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।